ਪੱਚੀ ਰੁਪਏ ਦੁਪੱਟਾ, ਪੱਚੀ ਰੁਪਏ ਦੁਪੱਟਾ, ਪੱਚੀ ਰੁਪਏ ਦੁਪੱਟਾ, ਪੱਚੀ ਰੁਪਏ ਦੁਪੱਟਾ, ਲੈ ਜਾਓ ਪੱਚੀ ਰੁਪਏ ਦਾ ਦੁਪੱਟਾ।
ਡੇਢ ਸੌ ਰੁਪਏ ਦਾ ਸੂਟ, ਡੇਢ ਸੌ ਰੁਪਏ ਦਾ ਆਲ ਓਵਰ ਸੂਟ, ਡੇਢ ਸੌ ਰੁਪਏ ਦਾ ਆਲ ਓਵਰ ਸੂਟ, ਡੇਢ ਸੌ ਰੁਪਏ ਦਾ।
ਦੇਖੋ ਜੀ, ਕੋਈ ਛੇ ਸੌ ਨਹੀਂ, ਕੋਈ ਸੱਤ ਸੌ ਨਹੀਂ, ਕੋਈ ਪੰਜ ਸੌ ਨਹੀਂ, ਲੈ ਜਾਓ ਇੱਕ ਸੌ ਪਚਾਨਵੇਂ ਚ, ਇੱਕ ਸੌ ਪਚਾਨਵੇਂ ਦਾ ਰੈਡੀਮੇਡ ਕਾਟਨ ਦਾ ਸੂਟ। ਇੱਕ
ਡਬਲ ਬੈੱਡ ਦੀ ਚਾਦਰ ਪਿੱਲੋ ਸਰਾਣਿਆਂ ਦੇ ਨਾਲ ਡੇਢ ਸੌ ਰੁਪਏ ਦੀ ਚਾਦਰ ਲੈ ਜਾਓ ਆਲ ਓਵਰ, ਵੱਡੇ ਬੈੱਡ ਦੀ ਡੇਢ ਸੌ ਰੁਪਏ ਦੀ।
ਇੱਕ ਇੱਕ ਕੋਈ ਅੱਠ ਸੌ ਨਹੀਂ, ਕੋਈ ਨੌ ਸੌ ਨਹੀਂ, ਸਿਰਫ ਢਾਈ ਸੌ ਰੁਪਏ ਚ ਨੈਰਾ ਕੈਟ ਸੂਟ, ਢਾਈ ਸੌ ਰੁਪਏ ਚ ਨੈਰਾ ਕੈਟ ਸੂਟ, ਜਿੰਨੇ ਮਰਜ਼ੀ ਰੰਗ ਲੈ ਜਾਓ। ਚਾਰ ਦਿਨ ਬਹੁਤ ਵੱਡੀ ਸੇਲ ਇੱਕ ਜੂਨ ਤੱਕ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ। ਉਹ ਤੁਸੀਂ Baghapuran ਬੱਸ ਸਟੈਂਡ ਤੇ ਆ ਜਾਓ। ਬੱਸ ਸਟੈਂਡ ਤੋਂ ਸਟੋਰ ਤੱਕ ਆਉਣ ਦੀ ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ। ਰਿਕਸ਼ੇ 'ਚ ਬੈਠ ਕੇ ਆਓ, ਰਿਕਸ਼ੇ 'ਚ ਬੈਠ ਕੇ ਜਾਓ, ਰਿਕਸ਼ੇ ਵਾਲੇ ਭਰਾ ਨੂੰ ਇੱਕ ਰੁਪਈਆ ਦੇਣ ਦੀ ਲੋੜ ਨਹੀਂ। ਉਹ ਦੇਖੋ ਕਿੰਨਾ ਵੱਡਾ ਠਾਠਾ ਮਾਰਦਾ ਇਕੱਠ, ਦੇਖੋ ਕਿੰਨਾ ਵੱਡਾ ਠਾਠਾ ਮਾਰਦਾ ਇਕੱਠ, ਚਾਰੇ ਪਾਸੇ ਰਸ਼ ਪੈ ਗਿਆ, ਚਾਰੇ ਪਾਸੇ ਰਸ਼ ਪੈ ਗਿਆ, ਲੋਕ ਦੂਰੋਂ ਦੂਰੋਂ ਆ ਗਏ ਆ। ਇੱਧਰ ਵੀ ਦੇਖੋ ਭਰਿਆ ਪਿਆ, ਉਧਰਲਾ ਕੋਨਾ ਦੇਖੋ ਭਰਿਆ ਪਿਆ, ਉਹ ਆਹ ਬਿਲਿੰਗ ਕਾਊਂਟਰ ਦੇਖੋ, ਉਹ ਦੇਖੋ ਪੈਕਿੰਗ ਹੋਈ ਜਾਂਦੀ, ਉਹ ਦੇਖੋ ਸੇਲਜ਼ਮੈਨ ਕਿੰਨੇ ਪਿਆਰ ਨਾਲ ਲੋਕਾਂ ਨੂੰ ਸੂਟ ਦੇ ਰਹੇ।
ਚੱਕੋ ਦੋ ਸੌ ਰੁਪਏ ਦਾ ਕਾਟਨ ਵਾਲਾ ਸੂਟ, ਦੋ ਸੌ ਰੁਪਏ ਦਾ ਕਾਟਨ ਵਾਲਾ ਸੂਟ, ਦੁਪੱਟਾ ਲਾ ਕੇ ਚੈੱਕ ਕਰੋ। ਉਹ ਰੰਗ ਕਲਰ ਜਿੰਨੇ ਮਰਜ਼ੀ ਲੈ ਲਓ, ਜਿੰਨਾ ਮਰਜ਼ੀ ਮਾਲ ਲੈ ਲਓ, ਦੋ ਦੋ ਸੌ ਰੁਪਏ।
ਓਏ ਆ ਚੱਕੋ ਆਲ ਓਵਰ ਸੂਟ ਢਾਈ ਸੌ ਰੁਪਏ ਚ ਲੈ ਜਾਓ, ਢਾਈ ਸੌ ਰੁਪਏ ਚ ਸੂਟ ਲੈ ਜਾਓ, ਸਿਰਫ ਢਾਈ ਸੌ ਰੁਪਏ ਚ ਲੈ ਜਾਓ। ਰੰਗ ਜਿੰਨੇ ਮਰਜੀ, ਪ੍ਰਿੰਟ ਜਿੰਨੇ ਮਰਜੀ।
ਆ ਗਿਆ ਟਰੱਕ ਭਰ ਕੇ ਕਾਟਨ ਦੇ ਸੂਟਾਂ ਦਾ। ਚੱਕੋ ਸਾਢੇ ਤਿੰਨ ਸੌ ਰੁਪਏ ਦਾ ਸੱਤ ਸੌ ਵਾਲਾ ਸੱਤ ਸੌ ਦੇ ਦੋ।
ਆ ਕੋਈ ਪੰਦਰਾਂ ਸੌ ਨਹੀਂ, ਕੋਈ ਸੋਲਾਂ ਸੌ ਨਹੀਂ, ਸੱਤ ਸੌ ਪੰਜਾਹ ਦਾ ਸੂਟ ਰੇਟ ਲਿਖ ਲਿਖ ਕੇ ਲਾਤਾ, ਸਿਰਫ ਸੱਤ ਸੌ ਪੰਜਾਹ ਚ ਲੈ ਜਾਓ।
ਚੱਕੋ ਜੀ ਲੇਲਣ ਦਾ ਬੇਸ, ਦੁਪੱਟਾ ਜ਼ਬਰਦਸਤ, ਬਾਟਮ ਵਰਕ ਦੇ ਰਹੇ ਆ।
ਜਿਹਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਵੇਚ ਦਾ ਕੱਪੜਾ ਲੈਣਾ, ਦੇਣ ਲੈਣ ਨਹੀਂ ਲੈਣਾ, ਸਾਡੇ ਕੋਲ ਆ ਜਾਓ। ਉਹ ਚੈਲੰਜ ਕਰਦੇ ਆ, ਚੈਲੰਜ, ਰਿਕਾਰਡ ਤੋੜ ਦਿਆਂਗੇ। ਪੰਜਾਹ ਹਜ਼ਾਰ ਵਾਲਾ ਕੱਪੜਾ ਵੀਹ ਹਜ਼ਾਰ ਚ ਦੇ ਕੇ ਭੇਜਾਂਗੇ। ਪੈਂਤੀ ਸੌ ਦਾ ਸੂਟ ਆਹ, ਪੈਂਤੀ ਸੌ ਦਾ ਸੂਟ ਬਾਜ਼ਾਰ ਦੇ ਵਿੱਚ ਪੈਂਤੀ ਸੌ ਦਾ ਬਾਰ-ਬਾਰ ਕਹਿ ਰਹੇ ਆ, ਸਾਡਾ ਰੇਟ ਪੰਦਰਾਂ ਸੌ ਰੁਪਈਆ, ਪੰਦਰਾਂ ਸੌ ਰੁਪਏ ਚ ਦੇ ਦਾਂਗੇ ਇਦਾਂ ਦੇ ਸੂਟ। ਭਾਰੇ ਭਾਰੇ ਸੂਟਾਂ ਦੇ ਵੀ ਲਾਤੀ ਬੰਪਰ ਸੇਲ, ਭਾਰੇ ਭਾਰੇ ਸੂਟਾਂ ਦੇ ਵੀ ਸੇਲ ਲਾਤੀ। Canada, America, England, Europe, Dubai, Australia, New Zealand, ਜਿੱਥੋਂ ਮਰਜ਼ੀ ਆ ਜਾਓ, ਸਾਰਿਆਂ ਦੇ ਵੱਡੇ ਫਾਇਦੇ।
ਚੱਕੋ ਪਾਕਿਸਤਾਨੀ ਸੂਟਾਂ ਦੇ ਵੱਡੀ ਆਫਰ ਲਾਤੀ ਆ। ਆਹ ਚੱਕੋ ਸ਼ੀਸ਼ਿਆਂ ਦੇ ਨਾਲ ਡਿਜੀਟਲ ਸੂਟਾਂ ਕਰਤੇ, ਜ਼ਬਰਦਸਤ ਵੱਟੇ, ਲਗਜ਼ਰੀ ਚੀਜ਼ਾਂ।
ਆਹ ਦੇਖੋ ਜੰਗਲ ਡਿਜ਼ਾਈਨ ਜਿਹਨੂੰ ਕਹਿੰਦੇ ਆ, ਜੰਗਲ ਡਿਜ਼ਾਈਨ ਕਹਿ ਕੇ ਪੰਦਰਾਂ ਪੰਦਰਾਂ ਹਜ਼ਾਰ ਦਾ ਦੇਈ ਜਾਂਦੇ ਆ, ਪਰ ਸਾਡਾ ਰੇਟ ਸਿਰਫ ਪੰਜ ਹਜ਼ਾਰ ਰੁਪਈਆ। ਉਹ ਮੋਰਾਂ ਵਾਲਾ ਸੂਟ ਮੋਰਾਂ ਵਾਲੇ ਸੂਟ ਦਾ ਦੁਪੱਟਾ ਦੇਖੋ ਕਿੰਨਾ ਹੈਵੀ, ਨਜ਼ਾਰੇ ਬੰਨ੍ਹਤੇ। ਸਾਡੇ ਕੋਲ ਆ ਜਾਓ, ਸੌ ਰੁਪਏ ਦਾ ਸੂਟ ਵੀ ਦਵਾਂਗੇ, ਪੰਜ ਸੌ ਦਾ ਵੀ ਦਵਾਂਗੇ, ਪੱਚੀ ਹਜ਼ਾਰ ਦਾ ਸੂਟ ਵੀ ਦਵਾਂਗੇ।
ਚੱਕੋ ਜੀ, ਹੁਣ ਰੈੱਡ ਸੂਟ ਆ ਗਿਆ, ਲਹਿੰਗੇ ਤੋਂ ਵੀ ਭਾਰੀ, ਦੁਪੱਟਾ ਵੀ ਪੂਰਾ ਭਾਰੀ। ਮੈਂ ਕਹਿੰਦਾ ਚੈਲੰਜ ਕਰਦਾ, ਆਹ ਸੂਟ ਕਿਸੇ ਦੁਕਾਨਦਾਰ ਨੇ ਦਿਖਾਉਣਾ ਨਹੀਂ, ਲਿਆਉਣ ਦੀ ਤਾਂ ਗੱਲ ਦੂਰ ਦੀ ਆ। ਚੈਲੰਜ ਕਰਕੇ ਕਹਿੰਦੇ ਆ, ਕਿਸੇ ਨੇ ਆ ਵੀਹ ਹਜ਼ਾਰ ਵਾਲਾ ਸੂਟ ਤੁਹਾਨੂੰ ਅੱਠ ਹਜ਼ਾਰ 'ਚ ਨਹੀਂ ਦੇਣਾ। ਆਜੋ, ਹੁਣ ਅੰਕਲ ਓਮ ਨੇ ਲਗਜ਼ਰੀ ਚੀਜ਼ਾਂ ਲੈ ਕੇ ਆਂਦੀਆਂ, ਚੈੱਕ ਕਰੋ। ਅਨਾਰਕਲੀ ਰਾਜਿਆਂ ਵਾਲੀ, ਹੀਰਿਆਂ ਨਾਲ ਲੱਦੀ ਹੋਈ, ਚੌਵੀ ਕੈਰਟ ਗੋਲਡ ਤੋਂ ਵੀ ਜ਼ਿਆਦਾ ਮਿਹਨਤ ਕੀਤੀ, ਪਹੁੰਚਿਆ ਤੇ ਵਰਕ ਕੀਤਾ, ਬਾਜੂਆਂ ਤੇ ਵਰਕ ਕੀਤਾ, ਗਲੇ ਤੇ ਕੰਮ ਕੀਤਾ, ਦੁਪੱਟੇ ਤੇ ਤਾਂ ਕਾਰੀਗਰ ਨੇ ਧੂਸ ਕੱਢਤੀ ਆ। ਆਹ ਚੈੱਕ ਕਰੋ, ਲਗਜ਼ਰੀ ਚੀਜ਼ਾਂ, ਰਾਇਲ ਕਲਾਸ। ਹੁਣ ਇਹ ਨਾ ਤੀਹ ਹਜ਼ਾਰ, ਨਾ ਚਾਲੀ ਹਜ਼ਾਰ, ਨਾ ਪੰਜਾਹ ਹਜ਼ਾਰ, ਕੋਈ ਦਸ ਹਜ਼ਾਰ, ਕੋਈ ਅੱਠ ਹਜ਼ਾਰ 'ਚ ਲਗਜ਼ਰੀ ਚੀਜ਼ਾਂ ਦੇ ਰਹੇ ਆ। ਆਹ ਕਾਟਨ ਦੇ ਸੂਟ ਚੈੱਕ ਕਰ ਲਓ, ਕਾਟਨ ਦੇ ਸੂਟਾਂ ਦੇ ਭਾਰੀ ਸੇਲ, ਪੰਜ ਪੰਜ ਸੌ ਰੁਪਏ ਦੇ ਰੈਡੀਮੇਡ ਸੂਟ ਦੇਈ ਜਾਂਦੇ ਆ। ਲਗਜ਼ਰੀ ਚੀਜ਼ਾਂ, ਰਾਇਲ ਕਲਾਸ ਚੀਜ਼ਾਂ, ਰਾਇਲ ਕਲਾਸ।
ਆਹ ਦੇਖੋ, ਕੋਈ ਕਹਿੰਦਾ ਦੋ ਹਜ਼ਾਰ ਰੁਪਈਆ, ਕੋਈ ਕਹਿੰਦਾ ਬਾਈ ਸੌ ਰੁਪਈਆ, ਕੋਈ ਕਹਿੰਦਾ ਅਠਾਈ ਸੌ ਰੁਪਈਆ। ਬਾਈ ਅੰਕਲ ਓਮ ਕੀ ਕਹਿੰਦਾ? ਅੰਕਲ ਓਮ ਦੀ ਗੱਲ ਸੁਣ ਲਓ। ਅੰਕਲ ਓਮ ਕਹਿੰਦਾ ਕੋਈ ਦੋ ਹਜ਼ਾਰ ਨਹੀਂ, ਕੋਈ ਬਾਈ ਸੌ ਨਹੀਂ, ਪੰਜ ਸੌ ਰੁਪਈਆ, ਪੰਜ ਸੌ ਰੁਪਏ ਦੇ ਵਿੱਚ। ਆਹ ਦੇਖੋ, ਸ਼ਹਿਰੀ ਕਸਟਮਰ ਦੇ ਲਈ ਇੱਕ ਇੱਕ ਹਜ਼ਾਰ ਚ, ਇੱਕ ਇੱਕ ਹਜ਼ਾਰ ਚ ਆਹ ਰੇਟ ਪੜ੍ਹ ਲਓ, ਅੰਕਲ ਓਮ ਦੇ ਲਿਖ ਕੇ ਲਾਤੇ ਆ। ਬਾਜ਼ਾਰ ਚ ਤਿੰਨ ਹਜ਼ਾਰ, ਅਸੀਂ ਦਿੰਦੇ ਸੀ ਪੰਦਰਾਂ ਸੌ ਦਾ, ਹੁਣ ਲਾਤੀ ਸਮਰ ਸੇਲ, ਕਰਤਾ ਇੱਕ ਹਜ਼ਾਰ ਦਾ। ਇੱਕ ਹਜ਼ਾਰ ਰੁਪਏ ਦੇ ਵਿੱਚ ਇਦਾਂ ਦੇ ਰੈਡੀਮੇਡ ਮਿਲ ਜਾਣੇ ਆ। ਸੋ ਛੇਤੀ ਆ ਜਾਓ, ਹੋਰ ਕਿਤੇ ਜਾਣ ਦੀ ਲੋੜ ਨਹੀਂ। ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਉਨੱਤੀ, ਤੀਹ, ਇਕੱਤੀ, ਇੱਕ ਜੂਨ, ਇਹ ਚਾਰ ਦਿਨ ਬਹੁਤ ਵੱਡੇ ਫਾਇਦੇ ਹੋਣੇ ਆ।